ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ।
ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ ਜੀਓ। ਸਾਰੀ ਸੰਗਤ ਗੱਜ ਕੇ ਬੋਲਣਾ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਬਾਣੀ ਗੁਰੂ ਹੈ, ਗੁਰੂ ਹੀ ਗੁਰਬਾਣੀ ਹੈ। ਬਾਣੀ ਗੁਰੂ ਹੈ, ਗੁਰੂ ਹੀ ਗੁਰਬਾਣੀ ਹੈ, ਪੜ੍ਹ ਕੇ ਆਨੰਦ ਮਾਣੀ ਦਾ। ਆਵੋ ਸਿੱਖ ਸਤਿਗੁਰੂ ਦੇ ਪਿਆਰਿਓ ਜੀ, ਜਾਪ ਕਰੋ ਗੁਰਬਾਣੀ ਦਾ। ਆਵੋ ਸਿੱਖ ਸਤਿਗੁਰੂ ਦੇ ਪਿਆਰਿਓ ਜੀ, ਜਾਪ ਕਰੋ ਗੁਰਬਾਣੀ ਦਾ।
ਨੂਰੀ ਕਿਰਨਾਂ ਦਾ ਚਾਨਣ ਖਲੇਰਦੀ ਏ ਬਾਣੀ ਗਿਆਨ ਦਾ ਭੰਡਾਰ ਹੈ।
ਇੱਕ ਮਨ ਦੀਆਂ ਅੱਖਾਂ ਨਾਲ ਵੇਖ ਲੈ, ਇਹਦੇ ਚੋਂ ਦਿਸਦਾ ਦਾਤਾਰ ਹੈ।
ਨੂਰੀ ਕਿਰਨਾਂ ਦਾ ਚਾਨਣ ਖਲੇਰਦੀ ਏ ਬਾਣੀ ਗਿਆਨ ਦਾ ਭੰਡਾਰ ਹੈ।
ਇੱਕ ਮਨ ਦੀਆਂ ਅੱਖਾਂ ਨਾਲ ਵੇਖ ਲੈ, ਇਹਦੇ ਚੋਂ ਦਿਸਦਾ ਦਾਤਾਰ ਹੈ।
ਮਨ ਸੱਚ ਵਾਲੀ ਜੋਤ ਦਾ ਸਰੂਪ ਹੈ। ਮਨ ਸੱਚ ਵਾਲੀ ਜੋਤ ਦਾ ਸਰੂਪ ਹੈ, ਇਹ ਸੱਚ ਬਾਣੀ ਚੋਂ ਪਛਾਣੀ ਦਾ। ਆਓ
ਸਿੱਖ ਸਤਿਗੁਰੂ ਦੇ ਪਿਆਰਿਓ ਜੀ, ਜਾਪ ਕਰੋ ਗੁਰਬਾਣੀ ਦਾ। ਆਵੋ ਸਿੱਖ ਸਤਿਗੁਰੂ ਦੇ ਪਿਆਰਿਓ ਜੀ, ਜਾਪ ਕਰੋ ਗੁਰਬਾਣੀ ਦਾ।
ਬਾਣੀ ਭਗਤਾਂ ਤੇ ਗੁਰੂਆਂ ਉਚਾਰੀ ਹੈ, ਭੇਜੀ ਪੁਰਖ ਅਕਾਲ ਨੇ।
ਬਾਣੀ ਪੜ੍ਹ ਕੇ ਆਨੰਦ ਉਹ ਮਾਣਦੇ, ਜੋ ਜਪਦੇ ਪ੍ਰੇਮ ਨਾਲ ਨੇ।
ਬਾਣੀ ਭਗਤਾਂ ਤੇ ਗੁਰੂਆਂ ਉਚਾਰੀ ਹੈ, ਭੇਜੀ ਪੁਰਖ ਅਕਾਲ ਨੇ।
ਉਹ ਬਾਣੀ ਪੜ੍ਹ ਕੇ ਆਨੰਦ ਉਹ ਮਾਣਦੇ, ਜੋ ਜਪਦੇ ਪ੍ਰੇਮ ਨਾਲ ਨੇ।
ਇਹਨੂੰ ਪੜਿਆ ਹੁੰਦਾ ਹੈ ਭਾਈ ਸਫਲਾ, ਇਹਨੂੰ ਪੜਿਆ ਹੁੰਦਾ ਹੈ ਭਾਈ ਸਫਲਾ, ਮਨੁੱਖਾ ਜਨਮ
ਪ੍ਰਾਣੀ ਦਾ।
ਆਓ
ਸਿੱਖ ਸਤਿਗੁਰੂ ਦੇ ਪਿਆਰਿਓ ਜੀ, ਜਾਪ ਕਰੋ ਗੁਰਬਾਣੀ ਦਾ। ਆਵੋ ਸਿੱਖ ਸਤਿਗੁਰੂ ਦੇ ਪਿਆਰਿਓ ਜੀ, ਜਾਪ ਕਰੋ ਗੁਰਬਾਣੀ ਦਾ।
ਜੋ ਵੀ ਮੰਗੀਏ, ਜੋ ਵੀ ਮੰਗੀਏ ਗੁਰੂ ਕੋਲੋਂ ਮਿਲਦਾ, ਰੀਝਾਂ ਰਹਿਣ ਨਾ ਅਧੂਰੀਆਂ ਅਧੂਰੀਆਂ। ਬਾਣੀ ਧੁਰੋਂ ਅਕਾਲ ਨੇ ਆਪ ਭੇਜੀ, ਬਾਣੀ ਧੁਰੋਂ ਅਕਾਲ ਨੇ ਆਪ ਭੇਜੀ, ਤੇ ਭੁੱਲੇ ਭਟਕਿਆਂ ਨੂੰ ਰਾਹੇ ਪਾਵਦੀ ਏ। ਬਾਣੀ ਦੁੱਧ ਦੇਵੇ, ਬਾਣੀ ਪੁੱਤ ਦੇਵੇ, ਤੇ ਬਾਣੀ ਜਮਾਂ ਤੋਂ ਆਪ ਛੁਡਾਵਦੀ ਏ। ਜਿਹੜਾ ਦਿਲਬਰਾ ਇਸ ਦਾ ਜਾਪ ਕਰਦਾ, ਤੇ ਉਹਨੂੰ ਭਵਜਲੋਂ ਪਾਰ ਲੰਘਾਵਦੀ ਏ। ਬਾਣੀ ਭਵਜਲੋਂ ਪਾਰ ਲੰਘਾਵਦੀ ਏ।
ਓ ਹੋ।
ਜੋ ਵੀ ਮੰਗੀਏ ਗੁਰੂ ਦੇ ਕੋਲੋਂ ਮਿਲਦਾ, ਰੀਝਾਂ ਰਹਿਣ ਨਾ ਅਧੂਰੀਆਂ।
ਬਾਣੀ ਸਰਬ ਸੁੱਖਾਂ ਦੀ ਦਾਤ ਬਖਸ਼ੇ, ਮੁਰਾਦਾਂ ਸਭੇ ਕਰੇ ਪੂਰੀਆਂ।
ਜੋ ਵੀ ਮੰਗੀਏ ਗੁਰੂ ਦੇ ਕੋਲੋਂ ਮਿਲਦਾ, ਰੀਝਾਂ ਰਹਿਣ ਨਾ ਦੂਰੀਆਂ।
ਬਾਣੀ ਸਰਬ ਸੁੱਖਾਂ ਦੀ ਦਾਤ ਬਖਸ਼ੇ, ਮੁਰਾਦਾਂ ਸਭੇ ਕਰੇ ਪੂਰੀਆਂ।
ਜਿਵੇਂ ਕਰਦੀ ਖਜ਼ਾਨੇ ਭਰਪੂਰ ਹੈ, ਜਿਵੇਂ ਕਰਦੀ ਖਜ਼ਾਨੇ ਭਰਪੂਰ ਹੈ, ਇਹ ਰਾਜ ਬਾਣੀ ਵਿੱਚੋਂ ਜਾਣੀਦਾ।
ਖਜ਼ਾਨੇ ਭਰਪੂਰ ਹੈ,
ਆਵੋ ਸਿੱਖ ਸਤਿਗੁਰੂ
ਸਿੱਖ ਸਤਿਗੁਰੂ ਦੇ ਪਿਆਰਿਓ ਜੀ, ਜਾਪ ਕਰੋ ਗੁਰਬਾਣੀ ਦਾ। ਆਵੋ ਸਿੱਖ ਸਤਿਗੁਰੂ ਦੇ ਪਿਆਰਿਓ ਜੀ, ਜਾਪ ਕਰੋ ਗੁਰਬਾਣੀ ਦਾ।
ਆਵੋ ਸਿੱਖ ਕਰੋ ਕਿਰਪਾ, ਕਰੋ ਕਿਰਪਾ ਪਮਦੀ ਤੇ ਦਾਤਾਰ ਜੀ, ਤੇ ਬਾਣੀ ਦਾ ਬਾਣੀ ਦਾ ਗਿਆਨ ਬਖਸ਼ੋ।
ਓ ਦਸਾਂ ਗੁਰਾਂ ਦਾ ਇਹ ਸਰੂਪ ਜਾਣੋ, ਤੇ ਲਿਖੀ ਹੱਥਾਂ ਦੇ ਨਾਲ ਮਹਾ ਰਾਜ ਬਾਣੀ। ਓ ਨੁਕਤਾ ਦੁਈ ਦਵੈਸ਼ ਦਾ ਨਹੀਂ ਪਾਇਆ, ਤੇ ਪੜ ਸਕਦਾ ਸੁਣ ਸਕਦਾ ਹੈ ਮੋਹਤਾਜ ਬਾਣੀ। ਓ ਜਿਹੜਾ ਕਿਤੇ ਸਵਾਲ ਨਾ ਹੋਏ ਪੂਰਾ, ਤੇ ਸ਼ਰਨ ਪਿਆਂ ਦੀ ਰੱਖਦੀ ਲਾਜ ਬਾਣੀ। ਤੇ ਤੰਨੇ ਵਾਂਗਰਾਂ ਰੱਖੀਏ ਸਿਦਕ ਕਰਿਓ। ਤੇ ਤੰਨੇ ਵਾਂਗ ਸਵਾਰ ਦੀ ਕਾਜ ਬਾਣੀ ਓ, ਤੇ ਤੰਨੇ ਵਾਂਗ ਸਵਾਰ ਦੀ ਕਾਜ ਬਾਣੀ।
ਕਰੋ ਕਿਰਪਾ ਭਮੱਦੀ ਦੇ ਦਤਾਰ ਜੀ, ਬਾਣੀ ਦਾ ਗਿਆਨ ਬਖਸ਼ੋ।
ਝੋਲੀ ਅੱਡ ਕੇ ਖੜਾ ਹੈ ਤੇਰੇ ਦਰ ਤੇ ਜੀ, ਬੰਦਗੀ ਦੀ ਦਾਤ ਬਖਸ਼ੋ।
ਕਰੋ ਕਿਰਪਾ ਭਮੱਦੀ ਦੇ ਦਤਾਰ ਜੀ, ਬਾਣੀ ਦਾ ਗਿਆਨ ਬਖਸ਼ੋ।
ਝੋਲੀ ਅੱਡ ਕੇ ਖੜਾ ਹੈ ਤੇਰੇ ਦਰ ਤੇ ਜੀ, ਬੰਦਗੀ ਦੀ ਦਾਤ ਬਖਸ਼ੋ।
ਤੇਰੀ ਕਿਰਪਾ ਬਿਨਾਂ ਨਹੀਂ ਪਤਾ ਲੱਗਦਾ, ਤੇਰੀ ਕਿਰਪਾ ਬਿਨਾਂ ਨਹੀਂ ਪਤਾ ਲੱਗਦਾ ਬੰਦੇ ਨੂੰ ਅਸਲ ਕਹਾਣੀ ਦਾ।
ਆਵੋ ਸਿੱਖ ਸਤਿਗੁਰੂ ਦੇ ਪਿਆਰਿਓ ਜੀ, ਜਾਪ ਕਰੋ ਗੁਰਬਾਣੀ ਦਾ। ਆਵੋ ਸਿੱਖ ਸਤਿਗੁਰੂ ਦੇ ਪਿਆਰਿਓ ਜੀ, ਜਾਪ ਕਰੋ ਗੁਰਬਾਣੀ ਦਾ। ਆਵੋ ਸਿੱਖ ਸਤਿਗੁਰੂ ਦੇ ਪਿਆਰਿਓ ਜੀ, ਜਾਪ ਕਰੋ ਗੁਰਬਾਣੀ ਦਾ। ਹੋ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਹਾਜ਼ਰਾ ਹਜੂਰ ਸਰਬ ਕਲਾ ਭਰਪੂਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਸਦਕਾ, ਰਹਿਮਤ ਸਦਕਾ ਦੁਪਹਿਰਾਂ ਦੇ ਸੁੰਦਰ ਸਜੇ ਦੀਵਾਨਾਂ ਅੰਦਰ ਹਾਜ਼ਰੀ ਭਰ ਰਹੇ ਗੁਰੂ ਰੂਪ ਸਨਮਾਨਯੋਗ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ ਗੁਰੂ ਕਲਗੀਧਰ ਮਹਾਰਾਜ ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਹਿਮਾ ਢਾਡੀ ਸਿੰਘਾਂ ਪਾਸੋਂ ਆਪ ਜੀ ਨੇ ਸਰਵਣ ਕੀਤੀ ਹੈ। ਗੁਰੂ ਦੀ ਰੱਬੀ ਬਾਣੀ, ਇਲਾਹੀ ਬਾਣੀ, ਜਿਹੜਾ ਇਨਸਾਨ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੂਰਨ ਗੁਰੂ ਦਸਾਂ ਪਾਤਸ਼ਾਹੀਆਂ ਦੀ ਜੋਤ ਮੰਨ ਕੇ ਪਵਿੱਤਰ ਬਾਣੀ ਪੜ੍ਹਦਾ ਹੈ, ਪੜ੍ਹੀ ਹੋਈ ਬਾਣੀ ਜਿਹੜੀ ਹੈ ਉਹ ਮਨੁੱਖ ਨੂੰ ਤਾਰ ਦਿੰਦੀ ਹੈ। ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੈ ਮਨ ਆਏ। ਗੁਰਬਾਣੀ ਇੱਕ ਸੱਚਾ ਤੇ ਸੁੱਚਾ ਉਪਦੇਸ਼ ਹੈ। ਇਹ ਕੋਈ ਆਮ ਮਨੁੱਖ ਦੀ ਲਿਖੀ ਹੋਈ ਨਹੀਂ। ਇਹ ਤੇ ਉਸ ਵਕਤ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਜਦੋਂ ਬਾਣੀ ਉਚਾਰਨ ਕਰਦੇ ਨੇ ਤੇ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਇੱਕੋ ਹੀ ਬਚਨ ਕਹਿੰਦੇ ਨੇ, ਮਰਦਾਨਿਆਂ ਛੇੜ ਰਬਾਬ ਉਸ ਮਾਹੀ ਦਾ ਸੱਦ ਗਾਵੀਏ। ਇਹ ਧੁਰ ਤੋਂ ਅਕਾਲ ਪੁਰਖ ਨੇ ਬਾਣੀ ਭੇਜੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿਸ ਨੂੰ ਪੜ੍ਹਨ ਦੇ ਨਾਲ, ਸੁਣਨ ਦੇ ਨਾਲ ਮਨੁੱਖ ਦੀਆਂ ਸਾਰੀਆਂ ਚਿੰਤਾਵਾਂ ਜਿਹੜੀਆਂ ਨੇ ਉਹ ਖਤਮ ਹੋ ਜਾਂਦੀਆਂ ਨੇ। ਪਰ ਜਦੋਂ ਸ਼ਰਧਾ ਹੋਵੇ ਤੇ ਭਾਵਨਾ ਦੇ ਨਾਲ ਗੁਰਬਾਣੀ ਪੜ੍ਹੀ ਜਾਏ ਤਾਂ ਮਨੁੱਖ ਦੀਆਂ ਜਿਹੜੀਆਂ ਨੇ ਚਿੰਤਾ ਨੇ ਉਹ ਸਾਰੀਆਂ ਦੂਰ ਹੁੰਦੀਆਂ ਨੇ। ਕਈ ਵਾਰ ਸੁਖਮਨੀ ਸਾਹਿਬ ਜੀ ਦਾ ਪਾਠ ਗੁਰੂ ਕਾ ਸਿੱਖ ਕਰਦੇ ਪਏ ਨੇ, ਬਾਦਸ਼ਾਹ ਦੇ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਹੈ। ਉਹਨੇ ਆਖਿਆ ਮੈਨੂੰ ਆਰਾਮ ਆਉਂਦਾ, ਜਿਹੜਾ ਕਲਾਮ ਇਹ ਸਿੱਖ ਪੜ੍ਹਦਾ ਪਿਆ ਹੈ ਇਹ ਮੈਨੂੰ ਵੀ ਸੁਣਾਇਆ ਜਾਵੇ, ਮੇਰੇ ਲਾਗੇ ਆਣ ਕੇ। ਜੇ ਕੋਈ ਉਹਨਾਂ ਤਰਿਆਂ ਵਿੱਚ ਅੱਜ ਵੀ ਆਪਾਂ ਉਹਨਾਂ ਦੀ ਯਾਦ ਵਿੱਚ ਵੀ ਜੁੜਦੇ ਹਾਂ। ਗੁਰੂ ਕਲਗੀਧਰ ਮਹਾਰਾਜ ਦੇ ਇਹਨਾਂ ਸੇਵਕ ਸਿੱਖ ਜਿਨ੍ਹਾਂ ਦੀ ਯਾਦ ਵਿੱਚ ਅੱਜ ਅੰਮ੍ਰਿਤ ਵੇਲੇ ਚਾਲੀ ਮੁਕਤੇ ਸਾਹਿਬਾਨ ਭਾਈ ਸਾਹਿਬ ਭਾਈ ਸੁਹੇਲ ਸਿੰਘ, ਇਹ ਉਹ ਗੁਰੂ ਕੇ ਸਿੱਖ ਨੇ ਜਿਹੜੇ ਗੁਰੂ ਕਲਗੀਧਰ ਮਹਾਰਾਜ ਦੇ ਜਿਹੜੇ ਪ੍ਰਵਾਨ ਹੋਏ ਨੇ, ਗੁਰੂ ਨੂੰ ਮੁਕਤ ਹੋ ਗਏ ਨੇ ਗੁਰੂ ਦੀ ਸ਼ਰਨ ਵਿੱਚ ਪੈ ਕੇ। ਇਹਨਾਂ ਪਵਿੱਤਰ ਗੁਰਬਾਣੀ ਦਾ ਜਾਪ ਕੀਤਾ ਹੈ, ਗੁਰੂ ਨੂੰ ਗੁਰੂ ਕਲਗੀਧਰ ਮਹਾਰਾਜ ਦੀ ਸ਼ਰਨ ਲਈ ਹੈ। ਕੋਈ ਵੀ ਮਨੁੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਅੰਦਰ ਆਉਂਦਾ ਹੈ, ਗੁਰਬਾਣੀ ਦਾ ਜਾਪ ਕਰਦਾ ਹੈ, ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਅੱਜ ਵੀ ਉਸ ਭਵਸਾਗਰ ਤੋਂ ਤਰ ਜਾਂਦਾ ਹੈ। ਯਾਦ ਹੋਏ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਉਸ ਜਿਹਲਮ ਦਰਿਆ ਦੇ ਵਿੱਚ ਵਪਾਰ ਕਰਦੇ ਨੇ ਗੱਡਿਆਂ ਤੇ ਜਹਾਜ਼ਾਂ ਦੇ ਨਾਲ, ਸੌਦਾਗਰ ਨੇ ਮੱਖਣ ਸ਼ਾਹ ਲਬਾਣਾ ਜੀ। ਜਹਾਜ਼ ਘੁੰਮਣ ਘੇਰੀ ਦੇ ਵਿੱਚ ਫਸਿਆ, ਡੁੱਬਦਾ ਜਾ ਰਿਹਾ ਹੈ। ਮੱਖਣ ਸ਼ਾਹ ਨੇ ਆਪਣੇ ਸਾਥੀਆਂ ਨੂੰ ਆਖਿਆ ਕੋਈ ਚਾਰਾ ਕਰੋ, ਕੋਈ ਪਾਵ ਕਰੋ, ਇਹ ਜਹਾਜ਼ ਡੁੱਬਦਾ ਜਾ ਰਿਹਾ ਹੈ। ਨਾਲ ਦੇ ਸਿੱਖਾਂ ਆਖਿਆ ਮੱਖਣ ਸ਼ਾਹ ਜਿਹੜੇ ਗੁਰੂ ਨੂੰ ਤੂੰ ਰਾਤ ਦਿਨ ਅਰਾਧਦਾ ਹੈ, ਜਿਹਦੀ ਤੂੰ ਬਾਣੀ ਪੜ੍ਹਦਾ ਹੈ, ਤੂੰ ਉਹਨੂੰ ਯਾਦ ਕਰ, ਤੇਰਾ ਡੁੱਬਦਾ ਬੇੜਾ ਜਿਹੜਾ ਉਹ ਪਾਰ ਕਰ ਦੇਵੇਗਾ। ਉਸ ਵਕਤ ਭਾਈ ਮੱਖਣ ਸ਼ਾਹ ਦੇ ਕੋਲ ਗੁਰਬਾਣੀ ਦਾ ਗੁਟਕਾ ਹੈ, ਉਹਨੇ ਜਾਪ ਕੀਤਾ ਹੈ, ਜਪਜੀ ਸਾਹਿਬ ਦੀ ਬਾਣੀ ਪੜ੍ਹੀ ਹੈ। ਬਾਣੀ ਪੜ੍ਹ ਕੇ ਤੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ। ਜਿਹੜਾ ਬੇੜਾ ਘੁੰਮਣ ਘੇਰੀ ਦੇ ਵਿੱਚ ਪਿਆ ਹੋਇਆ ਹੈ, ਪੜ੍ਹੀ ਹੋਈ ਬਾਣੀ ਤੇ ਕੀਤੀ ਹੋਈ ਅਰਦਾਸ ਜਿਹੜੀ ਹੈ ਉਹ ਬੇੜਾ ਪਾਰ ਕਰ ਦਿੰਦੀ ਹੈ। ਘੁੰਮਣ ਘੇਰੀ ਦੇ ਵਿੱਚ ਡੁੱਬਦਾ ਹੋਇਆ ਬੇੜਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਪਾਰ ਕਰ ਦਿੱਤਾ। ਉਹਨੇ ਸੁਖਣਾ ਸੁਖੀ, ਉਹਨੇ ਅਰਦਾਸ ਕੀਤੀ ਗੁਰੂ ਦੇ ਅੱਗੇ, ਮਹਾਰਾਜ ਜੇ ਤੁਸੀਂ ਮੇਰਾ ਡੁੱਬਦਾ ਬੇੜਾ ਪਾਰ ਕਰ ਦੇਵੋ ਤੇ ਮੈਂ ਪੰਜ ਸੌ ਮੋਹਰ ਦਸਵੰਧ ਵਿੱਚੋਂ ਆਪ ਜੀ ਦੇ ਦਰਬਾਰ ਦੇ ਉੱਤੇ ਚੜਾਵਾਂਗਾ। ਅੱਜ ਵੀ ਜਦੋਂ ਅਸੀਂ ਕੋਈ ਵੀ ਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ, ਗੁਰੂ ਪ੍ਰਵਾਨ ਕਰਦਾ ਹੈ, ਸਿੱਖ ਦੀ ਅਰਦਾਸ ਪੂਰੀ ਹੁੰਦੀ ਹੈ। ਪਰ ਯਾਦ ਰੱਖਣਾ, ਅਰਦਾਸ ਉਦੋਂ ਪੂਰੀ ਹੁੰਦੀ ਹੈ ਜਦੋਂ ਮਨੁੱਖ ਗੁਰੂ ਨੂੰ ਸਮਰਪਿਤ ਹੋ ਕੇ ਅਰਦਾਸ ਕਰੇ। ਦੂਜੇ ਦੁਆਰਿਆਂ ਦੇ ਉੱਤੇ ਸਭ ਕੁਝ ਛੱਡ ਦੇਵੇ, ਇੱਕੋ ਗੱਲ ਕਵੇ, ਮੈਂ ਤਾਣ ਦੀਵਾਨ ਤੂੰ ਹੈ ਮੇਰਾ ਸੁਆਮੀ, ਮੈਂ ਤੁਧ ਅੱਗੇ ਅਰਦਾਸ ਮੈਂ ਹੋਰ ਥਾਉ ਨਹੀਂ। ਇੱਕੋ ਗੱਲ ਕਵੇ, ਮੈਂ ਤਾਣ ਦੀਵਾਨ ਤੂੰ ਹੈ ਮੇਰਾ, ਇੱਕੋ ਗੱਲ ਕਵੇ, ਮੈਂ ਤਾਣ ਦੀਵਾਨ ਤੂੰ ਹੈ ਮੇਰਾ ਸੁਆਮੀ, ਮੈਂ ਤੁਧ ਅੱਗੇ ਅਰਦਾਸ ਮੈਂ ਹੋਰ ਥਾਉ ਨਹੀਂ। ਇੱਕੋ ਗੱਲ ਕਵੇ, ਮੈਂ ਤਾਣ ਦੀਵਾਨ ਤੂੰ ਹੈ ਮੇਰਾ ਸੁਆਮੀ। ਕੀਤੀ ਹੋਈ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ, ਵਿਰਥੀ ਕਦੇ ਨਾ ਹੋਵਈ। ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ।